ਅੱਜ ਹੈ Good Friday, ਯਾਨੀ ਕਿ ਜੀਸਸ ਕ੍ਰਾਈਸਟ ਦੇ ਬਲੀਦਾਨ ਦਾ ਦਿਨ। ਇਸੇ ਦਿਨ ਪ੍ਰਭੂ ਯੀਸ਼ੂ ਨੂੰ ਸੂਲੀ ਤੇ ਚੜਾਇਆ ਗਿਆ ਸੀ ਤੇ ਅੱਜ ਦੇਸ਼ ਦੇ ਵਿੱਚ ਵੱਖੋ-ਵੱਖ ਹਿੱਸਿਆਂ ਦੇ ਵਿੱਚ ਇਸ ਮੌਕੇ ਖਾਸ ਪ੍ਰਾਰਥਨਾ ਵੀ ਕੀਤੀ ਗਈ ਤੇ ਵਿਸ਼ੇਸ਼ ਸਭਾਵਾਂ ਵੀ ਲਗਾਈਆਂ ਗਈਆਂ। ਲੋਕ ਸਵੇਰ ਤੋਂ ਹੀ ਗਿਰਜਾ ਘਰ ਦੇ ਵਿੱਚ ਜਾ ਰਹੇ ਨੇ। ਦੱਖਣੀ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ Good Friday ਤੇ ਮਾਰਚ ਵੀ ਕੱਢੇ ਗਏ। ਤ੍ਰਿਵਨੰਤਪੁਰਮ ਤੇ ਕੋਚੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਸ ਮੌਕੇ ਪ੍ਰਾਰਥਨਾ ਵੀ ਕੀਤੀ ਗਈ ਤੇ ਵਿਸ਼ੇਸ਼ ਸਭਾਵਾਂ ਵੀ ਕੱਢੀਆਂ ਗਈਆਂ। Good Friday ਨੂੰ ਹੋਲੀ ਫਰਾਈਡੇ, ਬਲੈਕ ਫਰਾਈਡੇ ਤੇ ਗ੍ਰੇਟ ਫਰਾਈਡੇ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ। ਯਹੂਦੀਆਂ ਦੇ ਧਰਮ ਗੁਰੂਆਂ ਨੇ ਜੀਸਸ ਨੂੰ ਸੂਲੀ ਤੇ ਟੰਗ ਦਿੱਤਾ ਸੀ, ਪਰ ਮੌਤ ਤੋਂ ਤਿੰਨ ਦਿਨ ਬਾਅਦ ਯਾਨੀ ਕਿ ਐਤਵਾਰ ਨੂੰ ਈਸਾ ਮਸੀਹ ਦੁਬਾਰਾ ਤੋਂ ਮੁੜ ਤੋਂ ਜ਼ਿੰਦਾ ਹੋ ਉੱਠੇ ਸੀ ਤੇ ਉਸ ਦਿਨ ਨੂੰ ਈਸਟਰ ਸੰਡੇ ਵਜੋਂ ਜਾਣਿਆ ਜਾਂਦਾ ਹੈ। ਤੇ ਅੱਜ ਹੈ ਪ੍ਰਭੂ ਯੀਸ਼ੂ ਮਸੀਹ ਦੇ ਬਲੀਦਾਨ ਦਾ ਦਿਨ, ਜੀਸਸ ਕ੍ਰਾਈਸਟ ਦੇ ਬਲੀਦਾਨ ਦਾ ਦਿਨ ਹੈ ਤੇ ਇਸ ਦਿਨ ਪ੍ਰਭੂ ਯੀਸ਼ੂ ਨੂੰ ਸੂਲੀ ਤੇ ਚੜਾਇਆ ਗਿਆ ਸੀ।
ബലിവസ്തുവായി തന്റെ പ്രിയപുത്രനെ തൃക്കൺ പാർക്കണമേ.